ਨਮਸਕਾਰ ਜੀ, welcome Samana Today news. Samana Sadar police ਵੱਲੋਂ ਘਰ ਵਿੱਚ ਦੇਸੀ ਸ਼ਰਾਬ ਕੱਢ ਰਹੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ। ਸਦਰ ਪੁਲਿਸ ਵੱਲੋਂ ਪਿੰਡ ਲਲੋਸ਼ੀ ਦੇ ਰਹਿਣ ਵਾਲੇ ਦੇਸਰਾਜ ਨੂੰ ਕਾਬੂ ਕੀਤਾ ਗਿਆ, ਜੋ ਘਰ ਵਿੱਚ ਦੇਸੀ ਸ਼ਰਾਬ ਕੱਢ ਕੇ ਵੇਚਣ ਦਾ ਸੀ। ਦੋਸ਼ੀ ਦਾ ਕਹਿਣਾ ਹੈ ਕਿ ਉਹ ਨਵਾਦਿਆ ਮੇਲੇ ਵਿੱਚ ਸ਼ਰਾਬ ਵੇਚਣ ਲਈ ਤਿਆਰੀ ਕਰ ਰਿਹਾ ਸੀ, ਪਰ ਪੁਲਿਸ ਵੱਲੋਂ ਛਾਪੇਮਾਰੀ ਕਰਕੇ 150 ਲੀਟਰ ਲਾਹਣ ਬਰਾਮਦ ਕਰ ਲਿੱਤੀ ਗਈ। ਥਾਣਾ ਸਦਰ ਮੁਖੀ ਅਵਤਾਰ ਸਿੰਘ ਨੇ ਦੱਸਿਆ ਕਿ ਨਸ਼ਾ ਵਿਰੋਧ ਮੁਹਿੰਮ ਦੇ ਤਹਿਤ ਕੋਈ ਵੀ ਨਸ਼ਾ ਵੇਚਣ ਵਾਲੇ ਨੂੰ ਬਖਸ਼ਿਆ ਨਹੀਂ ਜਾਵੇਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕੱਲ ਸਾਡੇ ਚੌਂਕੀ ਇੰਚਾਰਜ ਗਾਜੇ ਵਾਸਤੇ ਚੌਂਕੀ ਇੰਚਾਰਜ ਕੋਲੇ ਇੱਕ ਗੁਪਤ ਇਨਫੋਰਮੇਸ਼ਨ ਆਈ ਸੀਗੀ ਕਿ ਗੁਰਤੇਜ ਸਿੰਘ ਪੁੱਤਰ ਦੇਸਰਾਜ ਹੈਗਾ ਪਿੰਡ ਲਲੋਸ਼ੀ ਦਾ, ਜਿਹੜਾ ਹੈਗਾ ਇਹ ਸ਼ਰਾਬ ਕੱਢਣ ਦਾ, ਕਸੀਦ ਕਰਨ ਦਾ ਆਦੀ ਹੈ। ਤੇ ਕਿਉਂਕਿ ਇੱਥੇ ਇੱਕ ਬਹੁਤ ਮਸ਼ਹੂਰ ਮੇਲਾ ਭਰਦਾ ਨਮਾਦੇ ਦਾ, ਗੁੱਗਾ ਮਾੜੀ ਦਾ ਇਹ ਮੇਲਾ ਹੁੰਦਾ। ਉੱਥੇ ਜਿਹੜੇ ਆਲੇ ਦੁਆਲੇ ਦੇ ਇੱਥੇ ਜਿਹੜੇ ਪਿੰਡ ਨੇ ਨਾ, ਤੇ ਉੱਥੇ ਕਾਫੀ ਜਿਹੜੇ ਲੋਕ ਉਸ ਗੈਦਰਿੰਗ ਆਉਂਦੀ ਆ, ਕਾਫੀ ਆਉਂਦੀ। ਇਸ ਕਰਕੇ ਜਿਹੜੇ ਲੋਕ ਨੇ ਨਾ ਸ਼ਰਾਬ ਨਜਾਇਜ਼ ਕੱਢਣ ਦੇ, ਕਸੀਦ ਕਰਨ ਦੇ ਆਦੀ ਨੇ, ਤੇ ਸਾਡੀ ਇਹਨਾਂ ਦੇ ਪੂਰੀ ਅੱਖਾਂ ਰੱਖੀ ਹੋਈ ਆ, ਤੇ ਜਿਹੜਾ ਕੋਈ ਇਹੋ ਜਿਹਾ ਬੰਦਾ ਕੋਈ ਸ਼ਰਾਬ ਨਜਾਇਜ਼ ਕਸੀਦ ਕਰਦਾ ਤਾਂ ਅਸੀਂ ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਸਲਾਖਾਂ ਪਿੱਛੇ ਧੱਕ ਰਹੇ ਹਾਂ। ਇਸ ਸੰਬੰਧੀ ਐਕਸਾਈਜ਼ ਐਕਟ ਦੇ ਤਹਿਤ ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ ਨੇ। 150 ਲੀਟਰ ਇਹਦੇ ਕੋਲੋਂ ਲਾਹਣ ਜਿਹੜੀ ਕੱਚੀ ਕੱਢੀ ਹੋਈ ਸੀ, ਹਾਲੇ ਕੱਢਣੀ ਸੀ ਸ਼ਰਾਬ ਇਹਨੇ, ਉਹ ਤਿਆਰ ਸੀ, ਉਹ ਉਹਦੇ ਕੋਲੋਂ ਰਿਕਵਰ ਕਰਾਈ ਹੈ।